ਸਤਿ ਸ਼੍ਰੀ ਅਕਾਲ ਜੀ, ਮੈਂ ਬੀਮਨਜੀਤ, ਤੁਸੀਂ ਦੇਖ ਰਹੇ ਹੋ charcha tv। Ludhiana ਦੇ ਖਾਲਸਾ ਕਾਲਜ ਫਾਰ ਵੂਮਨਸ ਦੇ ਵਿੱਚ 64 ਐਨੂਅਲ ਐਥਲੈਟਿਕ ਮੀਟ ਕਰਵਾਈ ਗਈ, ਜਿਸ ਵਿੱਚ ਸਟੂਡੈਂਟਸ ਨੇ ਆਪਣੀਆਂ ਅਲੱਗ-ਅਲੱਗ ਗੇਮਾਂ ਵਿੱਚ ਪਾਰਟਿਸਿਪੇਟ ਕੀਤਾ। Spoon and lemon competition, cycling competition, long jump competition ਤੇ ਹੋਰ ਵੀ ਬਹੁਤ ਸਾਰੇ ਇੱਥੇ ਕੰਪੀਟੀਸ਼ਨਸ ਹੋਏ। ਆਓ ਦੇਖਦੇ ਹਾਂ ਕਾਲਜ ਵਿੱਚ ਜਾ ਕੇ ਹੋਰ ਸਟੂਡੈਂਟਸ ਨੇ ਕਿਹੜੀ-ਕਿਹੜੀ ਐਕਟੀਵਿਟੀਜ਼ ਕੀਤੀਆਂ। ਸਾਡੇ ਨਾਲ ਮੌਜੂਦ ਨੇ ਇਸ time Doctor Mandeep Kaur, Head of the Department Physical Education and Sports. ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ।
ਹਾਂਜੀ ਮੈਡਮ, ਤੁਹਾਡੇ ਖਾਲਸਾ ਕਾਲਜ ਫਾਰ ਵੂਮਨਸ ਦੇ ਵਿੱਚ ਅੱਜ ਇੱਕ ਗੇਮਸ ਦੇ ਰਿਗਾਰਡਿੰਗ ਬਹੁਤ ਸਾਰੇ ਸਟੂਡੈਂਟਸ ਇੱਥੇ ਇਕੱਠੇ ਹੋਏ ਨੇ। ਦੱਸੋਗੇ ਤੁਸੀਂ ਵੀ ਇਹ ਗੇਮਸ ਦੇ ਵਿੱਚ ਕਿਹੜੇ ਕਿਹੜੇ ਸਟੂਡੈਂਟਸ ਪਾਰਟਿਸਿਪੇਟ ਕਰ ਰਹੇ ਨੇ, ਕਿੰਨੀਆਂ ਗੇਮਾਂ ਚੱਲ ਰਹੀਆਂ ਨੇ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਬਹੁਤ thanks ਕਰਦੀ ਹਾਂ ਕਿ ਤੁਸੀਂ ਸਾਡਾ ਜਿਹੜੀ ਹੈ ਨਿਊਜ਼ ਕਵਰ ਕਰ ਰਹੇ ਹੋ। ਔਰ ਅੱਜ ਜਿਹੜੀ ਹੈਗੀ ਹੈ ਸਾਡੇ 64th Annual Athletic Meet open ceremony ਸਾਡੀ ਹੋਈ ਹੈ। 2 ਦਿਨ ਦੀ ਮੀਟ ਹੈ, 7 ਐਂਡ 8 ਮਾਰਚ, ਔਰ ਇਹਦੇ ਵਿੱਚ ਐਥਲੈਟਿਕਸ ਦੇ ਇਵੈਂਟ ਸਾਰੇ ਹੀ ਕਵਰ ਹੋ ਰਹੇ ਨੇ। ਅਲੱਗ-ਅਲੱਗ ਕਲਾਸਿਸ ਜਿਹੜੀਆਂ ਨੇ ਕਾਲਜ ਦੇ ਵਿੱਚ ਸਟਰੀਮਸ ਨੇ, ਬੀਕਾਮ ਹੈ, BCA ਹੈ, BBA ਹੈ, BA ਹੈ, ਕਾਮਰਸ ਹੈ, ਔਰ ਸਾਰੇ ਹੀ ਇਹਦੇ ਵਿੱਚ ਪਾਰਟੀਸਪੇਟ ਕਰ ਰਹੇ ਨੇ, ਜਿਹਦੇ ਵਿੱਚ ਸਾਡੇ ਇਵੈਂਟ ਹੈਗੇ ਆ 100 ਮੀਟਰ, 200 ਮੀਟਰ, 400 ਮੀਟਰ ਜਿਹੜੀਆਂ ਟਰੈਕ ਦੀਆਂ ਰੇਸਿਸ ਨੇ, ਹਰਡਲ ਰੇਸਿਸ ਨੇ, ਥਰੋਜ਼ ਨੇ, ਜਿਹਦੇ 'ਚ ਜੈਵਲਿਨ ਥਰੋ ਹੈ ਔਰ ਡਿਸਕਸ ਥਰੋ ਹੈ ਔਰ ਸ਼ਾਟ ਪੁੱਟ ਹੈ, ਜੰਪਸ ਨੇ ਦੋਨੋਂ, ਹਾਈ ਜੰਪ, ਲੌਂਗ ਜੰਪ। ਸੋ ਇਸ ਤਰ੍ਹਾਂ ਹੀ ਰੀਕ੍ਰੀਏਸ਼ਨਲ ਐਕਟੀਵਿਟੀਜ਼ ਵੀ ਹੋਣਗੀਆਂ, ਲਾਈਕ ਸੈਕ ਰੇਸ, ਚਾਟੀ ਰੇਸ, ਆਬਸਟੇਕਲ ਰੇਸ ਵੀ ਹੋਏਗੀ। ਔਰ ਓਪਨਿੰਗ ਦੇ ਵਿੱਚ ਸਾਡੇ ਜਿਹੜਾ ਹੈਗਾ ਡਾਕਟਰ ਰਕੇਸ਼ ਮਲਿਕ ਜਿਹੜੇ ਨੇ, ਉਹ ਸਾਡੇ ਅੱਜ ਦੇ ਚੀਫ ਗੈਸਟ ਸੀਗੇ, ਜੋ ਕਿ ਪੰਜਾਬ ਯੂਨੀਵਰਸਿਟੀ ਦੇ ਡਾਇਰੈਕਟਰ ਆਫ ਸਪੋਰਟਸ ਹੈ ਇਸ ਟਾਈਮ, ਔਰ ਗੈਸਟ ਆਫ ਆਨਰ ਸਰਦਾਰ ਸੁਖਦੇਵ ਸਿੰਘ ਪੰਨੂ, ਜੋ ਕਿ ਦਰੋਣਿਆਚਾਰੀ ਅਵਾਰਡੀ ਨੇ ਐਥਲੈਟਿਕਸ ਦੇ ਵਿੱਚ, ਉਹਨਾਂ ਨੇ ਅੱਜ ਸਾਡੇ ਕਾਲਜ ਦੇ ਵਿੱਚ ਸ਼ਿਰਕਤ ਕੀਤੀ ਔਰ ਬੜੀ ਅੱਛੀ ਸਪੀਚ ਦੇ ਕੇ ਗਏ ਨੇ ਕਿ ਇਸ ਕਾਲਜ ਨੂੰ ਇੱਕ ਪੰਜਾਬ ਯੂਨੀਵਰਸਿਟੀ ਮਿੰਨੀ ਸਪੋਰਟਸ ਯੂਨੀਵਰਸਿਟੀ ਦਾ ਇੱਕ ਅਵਾਰਡ ਦੇ ਕੇ ਗਏ ਨੇ।
ਦੇਖੋ ਜੀ, ਮੈਨੂੰ ਇਹ ਦੱਸਦਿਆਂ ਬੜਾ ਮੈਂ ਮਾਣ ਮਹਿਸੂਸ ਕਰਦੀ ਹਾਂ ਕਿ ਖਾਲਸਾ ਕਾਲਜ ਆਪਣੇ ਆਪ ਦੇ ਵਿੱਚ ਆਨ ਹੈ, ਸ਼ਾਨ ਹੈ, ਜਿਹੜਾ ਬੱਚਿਆਂ ਨੂੰ ਹਮੇਸ਼ਾ ਹੀ ਸਰੀਰਕ ਸਿੱਖਿਆ, ਸਪੋਰਟਸ ਦੇ ਨਾਲ ਖੇਡਾਂ ਦੇ ਵਿੱਚ ਵੀ ਉਤਸ਼ਾਹ ਜਿਹੜਾ ਬਣਾਈ ਰੱਖਦਾ ਹੈਗਾ। ਔਰ ਮੈਨੂੰ ਲੱਗਦਾ ਵੀ ਬੱਚੇ ਜਿਹੜੇ ਇੱਥੋਂ ਸਿੱਖ ਕੇ ਜਾਂਦੇ ਨੇ ਔਰ ਉਹ ਅੱਗੇ ਜਾ ਕੇ ਬਹੁਤ ਸਫਲਤਾਵਾਂ ਜਿਹੜੀਆਂ ਹਾਸਲ ਕਰਕੇ ਉੱਚੇ ਅਹੁਦਿਆਂ 'ਤੇ ਪਹੁੰਚਦੇ ਨੇ। ਔਰ ਇਹ ਖਾਲਸਾ ਕਾਲਜ ਆਪਣੇ ਆਪ ਦੇ ਵਿੱਚ ਹੀ ਇੱਕ ਉੱਚੀ ਪ੍ਰਾਪਤੀ ਵਾਲਾ ਕਾਲਜ ਹੈਗਾ।
ਕੀ ਕਹਿਣਾ ਚਾਹੋਗੇ, ਲੜਕੀਆਂ ਨੂੰ ਪੜ੍ਹਾਈ ਦੇ ਨਾਲ ਨਾਲ ਸਪੋਰਟਸ ਦੇ ਵਿੱਚ ਵੀ ਰੁਚੀ ਲੈਣੀ ਚਾਹੀਦੀ ਹੈ?
ਦੇਖੋ ਜੀ, ਸਪੋਰਟਸ ਜਿਹੜੇ ਰੁਚੀ ਲੈਣ ਦਾ ਇੱਕ ਕਾਰਨ ਹੈਗਾ ਕਿ ਇੱਕ ਤਾਂ ਬੱਚੇ ਜਿਹੜੇ ਨੇ ਫਿਜ਼ੀਕਲੀ ਤੌਰ 'ਤੇ ਫਿਟ ਰਹਿੰਦੇ ਹੈਗੇ ਨੇ ਔਰ ਸਪੋਰਟਸ ਜੇਕਰ ਖੇਡਦੇ ਨੇ ਤਾਂ ਉਹਨਾਂ ਦੇ ਵਿੱਚ ਉਤਸ਼ਾਹ ਜਿਹੜਾ ਬਣਿਆ ਰਹਿੰਦਾ ਹੈ, ਅੱਗੇ ਵਧਣ ਦੀ ਜਿਹੜੀ ਪ੍ਰੇਰਨਾ ਉਹ ਵੀ ਉਹਨਾਂ ਨੂੰ ਮਿਲਦੀ ਰਹਿੰਦੀ ਹੈ। ਪੜ੍ਹਾਈ ਜਿਹੜੀ ਹੈ, ਇਕੱਲਾ ਬੱਚੇ ਨੂੰ ਕਿਤਾਬੀ ਕੀੜਾ ਹੀ ਨਹੀਂ ਬਣਨਾ ਚਾਹੀਦਾ, ਉਹਦੇ ਨਾਲ ਨਾਲ ਖੇਡਾਂ ਜਿਹੜੀਆਂ ਨੇ ਉਹਦੇ ਵਿੱਚ ਜਦੋਂ ਉਹ ਉਤਸ਼ਾਹ ਦੇ ਨਾਲ ਖੇਡਦੇ ਨੇ, ਜਿਵੇਂ ਕਿ ਅੱਜ ਅਸੀਂ ਐਥਲੈਟਿਕ ਮੀਟ ਜਿਹੜੀ ਚੱਲ ਰਹੀ ਹੈ ਉਹਦੇ ਵਿੱਚ ਦੇਖ ਰਹੇ ਹਾਂ ਕਿ ਬੱਚੇ ਕਿੰਨੇ ਉਤਸ਼ਾਹ ਦੇ ਨਾਲ ਪਾਰਟੀਸਪੇਟ ਕਰ ਰਹੇ ਨੇ। ਔਰ ਇਹ ਨਹੀਂ ਹੈ ਕਿ ਇਸ ਕਾਲਜ ਦੇ ਅੰਦਰ ਸਿਰਫ ਆਪਣੇ ਹੀ ਬੱਚੇ ਨੇ, ਬਲਕਿ ਬਾਹਰੋਂ ਜਿਹੜੇ ਨੇ ਵਲੰਟੀਅਰਸ ਵੀ ਆਏ ਹੋਏ ਨੇ, ਜਿਹੜੇ ਕਿ ਬੱਚਿਆਂ ਨੂੰ ਨਵੀਂ ਸੇਧ ਦੇ ਕੇ ਜਾਣਗੇ ਔਰ ਇੱਥੇ ਉਮੰਗ ਨਵੀਂ ਕਾਇਮ ਕਰਨਗੇ।
ਤੋ ਖਾਲਸਾ ਕਾਲਜ ਦੇ ਵਿੱਚ ਹਰ ਸਾਲ ਅਸੀਂ ਐਥਲੈਟਿਕ ਮੀਟ ਕਰਦੇ ਹਾਂ ਔਰ ਜਿਹੜੇ ਖਾਲਸਾ ਕਾਲਜ ਦੇ ਵਿਦਿਆਰਥੀ ਨੇ, ਉਹ ਖੇਡਾਂ ਦੇ ਵਿੱਚ ਬਹੁਤ ਜ਼ਿਆਦਾ ਮੱਲਾਂ ਮਾਰ ਚੁੱਕੇ ਨੇ। ਸਿਰਫ ਸਟੇਟ ਲੈਵਲ 'ਤੇ ਨਹੀਂ, ਨੈਸ਼ਨਲ ਲੈਵਲ 'ਤੇ ਨਹੀਂ, ਬਲਕਿ ਇੰਟਰਨੈਸ਼ਨਲ ਲੈਵਲ 'ਤੇ ਵੀ ਇਹ ਜਿਹੜੇ ਵਿਦਿਆਰਥੀ ਨੇ, ਇਹਨਾਂ ਨੇ ਬਹੁਤ ਜ਼ਿਆਦਾ ਪ੍ਰਾਪਤੀਆਂ ਹਾਸਲ ਕੀਤੀਆਂ ਨੇ। ਸੋ ਅੱਜ ਦੇ ਜਿਹੜੇ ਸਾਡੇ ਮੁੱਖ ਮਹਿਮਾਨ ਸੀ ਡਾਕਟਰ ਰਾਕੇਸ਼, ਡਾਇਰੈਕਟਰ ਪੰਜਾਬ ਯੂਨੀਵਰਸਿਟੀ ਤੋਂ ਸਪੋਰਟਸ ਦੇ, ਉਹ ਸਾਡੇ ਕਾਲਜ ਨੂੰ ਮਿਨੀ ਯੂਨੀਵਰਸਿਟੀ ਕਹਿ ਕੇ ਗਏ ਨੇ। ਉਹ ਇਸ ਕਰਕੇ ਕਹਿ ਕੇ ਗਏ ਨੇ ਕਿਉਂਕਿ ਇਸ ਕਾਲਜ ਨੇ ਯੂਨੀਵਰਸਿਟੀ ਨੂੰ ਬਹੁਤ ਸਾਰੀਆਂ ਪੋਜੀਸ਼ਨਸ ਦਿੱਤੀਆਂ ਨੇ ਖੇਡਾਂ ਦੇ ਵਿੱਚ। ਔਰ ਇਸ ਦੇ ਲਈ ਕਾਲਜ ਪ੍ਰਿੰਸੀਪਲ ਡਾਕਟਰ ਕਮਲਜੀਤ ਗਰੇਵਾਲ ਤੇ ਮੈਨੇਜਮੈਂਟ ਕਮੇਟੀ ਹੈ ਜਿਹੜੀ, ਉਹਨਾਂ ਦੀ ਤਨਦੇਹੀ ਹੈ ਇਹ, ਉਹਨਾਂ ਦੀ ਇੰਨੀ ਜ਼ਿਆਦਾ ਉਹਨਾਂ ਦੇ ਵਿੱਚ ਸਪੋਰਟਸ ਵਾਲਿਆਂ ਨੂੰ ਇੰਨਾ ਜ਼ਿਆਦਾ ਐਪਰੀਸ਼ੀਏਟ ਕਰਦੇ ਨੇ, ਹਰ ਤਰ੍ਹਾਂ ਨਾਲ ਉਹਨਾਂ ਦੀ ਸਹਿਯੋਗ ਦਿੰਦੇ ਆ ਉਹਨਾਂ ਨੂੰ ਕਿ ਬੱਚੇ ਵੱਧ ਤੋਂ ਵੱਧ ਹੋਰ ਅੱਗੇ ਵਧਣ ਅਤੇ ਖੇਡਾਂ ਦੇ ਵਿੱਚ ਹੋਰ ਪ੍ਰਫੁੱਲਿਤ ਕਰਨ। ਔਰ ਮੈਨੂੰ ਲੱਗਦਾ ਕਿ ਅੱਜ ਦੇ ਸਮੇਂ ਦੀ ਬਹੁਤ ਜ਼ਿਆਦਾ ਮੰਗ ਹੈ, ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਯੂਥ ਹੈ, ਉਹ ਮੋਬਾਇਲ ਫੋਨਸ ਦੇ ਵਿੱਚ ਜਾਂ ਹੋਰ ਸੋਸ਼ਲ ਸਾਈਟਸ 'ਤੇ ਜਾਂ ਇੰਨਾ ਜ਼ਿਆਦਾ ਇਹਨਾਂ ਚੀਜ਼ਾਂ ਤੋਂ, ਖੇਡਾਂ ਤੋਂ ਪਰੇ ਹੋ ਚੁੱਕਿਆ ਅਤੇ ਇਹ ਬਹੁਤ ਅੱਜ ਦੇ ਸਮੇਂ ਦੀ ਮੁੱਖ ਲੋੜ ਹੈ ਜਿਹੜੀਆਂ ਖੇਡਾਂ ਨੇ। ਔਰ ਖਾਲਸਾ ਕਾਲਜ ਦੇ ਵਿੱਚ ਬੱਚਿਆਂ ਨੂੰ ਹਰ ਤਰ੍ਹਾਂ ਦਾ ਜਿਹੜਾ ਐਟਮੋਸਫੇਅਰ ਉਹ ਪ੍ਰੋਵਾਈਡ ਕੀਤਾ ਜਾਂਦਾ ਹੈ ਕਿ ਉਹ ਖੇਡਾਂ ਦੇ ਵਿੱਚ ਵੱਧ ਤੋਂ ਵੱਧ ਹੋਰ ਪ੍ਰਾਪਤੀਆਂ ਹਾਸਲ ਕਰਨ, ਆਪਣੇ ਆਪ ਨੂੰ ਹੋਰ ਪੋਲਿਸ਼ ਕਰਨ। ਸੋ ਮੈਨੂੰ ਲੱਗਦਾ ਹੈ ਕਿ ਖਾਲਸਾ ਕਾਲਜ ਕਿਸੇ ਮਿਨੀ ਯੂਨੀਵਰਸਿਟੀ ਤੋਂ ਘੱਟ ਨਹੀਂ, ਕਿਉਂਕਿ ਜਿੱਥੇ ਇੰਨੀਆਂ ਜ਼ਿਆਦਾ ਪੋਜੀਸ਼ਨਸ ਨੇ, ਇੰਨੀਆਂ ਜ਼ਿਆਦਾ ਪ੍ਰਾਪਤੀਆਂ ਨੇ ਬੱਚੇ ਦੀਆਂ। ਔਰ ਇਹਦੇ ਲਈ ਡਾਕਟਰ ਮਨਦੀਪ, ਜਿਹੜੇ ਕਿ ਫਿਜ਼ੀਕਲ ਐਜੂਕੇਸ਼ਨ ਡਿਪਾਰਟਮੈਂਟ ਦੇ ਐਚਓਡੀ ਨੇ, ਉਹਨਾਂ ਦੀ ਵੀ ਬਹੁਤ ਜ਼ਿਆਦਾ ਇਹਦੇ ਵਿੱਚ ਮੈਂ ਕਹਿ ਸਕਦੀ ਹਾਂ ਕਿ ਸੇਵਾ ਉਹਨਾਂ ਨੇ ਇੱਕ ਤਰ੍ਹਾਂ ਦੀ ਕੀਤੀ ਹੋਈ ਹੈ ਸਪੋਰਟਸ ਲਈ। ਸੋ ਬਸ, thank you.
ਜਿਸ ਤਰ੍ਹਾਂ ਕਿ ਲੜਕੀਆਂ ਸਟੱਡੀ ਦੇ ਨਾਲ ਨਾਲ ਉਹਨਾਂ ਨੂੰ ਸਪੋਰਟਸ ਦੇ ਵਿੱਚ ਵੀ ਇੰਟਰਸਟ ਦੇਣਾ ਚਾਹੀਦਾ ਹੈ।
ਜੀ।
ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਬਿਲਕੁਲ ਦੇਣਾ ਚਾਹੀਦਾ। ਔਰ ਮੈਂ ਜਿਵੇਂ ਪਹਿਲਾਂ ਕਹੀ ਹਟੀ ਹਾਂ ਕਿ ਇਹ ਸਮੇਂ ਦੀ ਜ਼ਰੂਰਤ ਵੀ ਆ। ਔਰ ਪਹਿਲਾਂ ਹੁੰਦਾ ਸੀ, ਪਹਿਲੇ ਸਮੇਂ ਦੇ ਵਿੱਚ ਸੀ ਕਿ ਜਿਹੜੀਆਂ ਖੇਡਾਂ ਸੀ, ਸਪੋਰਟਸ ਸੀ, ਉਹ ਸਿਰਫ ਬੋਆਏਜ਼ ਤੱਕ ਸੀਮਿਤ ਸੀ, ਪਰ ਜਦ ਅੱਜ ਦੀ ਜਿਹੜੀ ਔਰਤ ਆ, ਉਹ ਕਿਸੇ ਪਾਸਿਓਂ ਕਿਤੋਂ ਵੀ ਘੱਟ ਨਹੀਂ, ਤਾਂ ਉਹ ਸਪੋਰਟਸ ਦੇ ਵਿੱਚ ਵੀ ਅੱਗੇ ਹੋਣੀ ਚਾਹੀਦੀ ਆ। ਔਰ ਸਾਡੇ ਕਾਲਜ ਦੀ ਵਿਦਿਆਰਥਣਾਂ ਅੱਗੇ ਹੈ। ਔਰ ਮੈਨੂੰ ਲੱਗਦਾ ਕਈ ਇੱਦਾਂ ਦੇ ਸਾਡੇ ਇਵੈਂਟ ਹੁੰਦੇ ਨੇ ਜਿੱਥੇ ਬੋਆਏਜ਼ ਪਿੱਛੇ ਰਹਿ ਜਾਂਦੇ ਔਰ ਸਾਡੀਆਂ ਗਰਲਸ ਅੱਗੇ ਜਾਂਦੀਆਂ ਨੇ ਕਾਲਜ ਦੀਆਂ।
ਤੁਸੀਂ ਆਪਣੀ
मैं यहाँ पे ताइक्वांडो करती हूँ, मार्शल आर्ट। यहाँ पे मार्शल आर्ट के सारी गेम्स करवाई जाती हैं, boxing, wushu, taekwondo, karate.
और मैं सभी में पार्टिसिपेट करती हूँ और मैंने यहाँ पे इंटर कॉलेज भी सभी लेवल तक खेला है।
ਤੁਸੀਂ ਕਿੰਨੇ ਸਾਲ ਦੀ ਉਮਰ ਦੇ ਵਿੱਚ ਇੱਥੇ ਤੁਸੀਂ
मैं 17 साल।
17 ਸਾਲ ਦੇ ਵਿੱਚ।
हाँ जी।
ਤੇ ਇਸ ਕਾਲਜ ਦੇ ਵਿੱਚ ਤੁਹਾਨੂੰ ਕਿੰਨਾ ਚਿਰ ਹੋ ਗਿਆ ਤੁਹਾਨੂੰ ਸਟੱਡੀ ਕਰਦਿਆਂ ਨੂੰ?
मेरे को 6 साल हो गए।
ਕੀ ਕਹਿਣਾ ਚਾਹੋਗੇ ਕਾਲਜ ਦੇ ਸਟਾਫ ਬਾਰੇ ਔਰ ਮੈਡਮ ਮਨਦੀਪ ਜੀ ਬਾਰੇ?
बहुत कोऑपरेटिव हैं और बहुत सपोर्ट करते हैं हमारे स्पोर्ट्स डिपार्टमेंट, जो हमारी मार्शल आर्ट टीम को। आज आपने सुबह डेमोस्ट्रेशन भी देखा होगा, जैसे बहुत बढ़िया डेमोस्ट्रेशन, उन्होंने हमें बहुत सपोर्ट किया। हमारे सर और मैम बहुत सपोर्टिव हैं।
तो आपने जो मार्शल आर्ट सीखा या अपने ताइक्वांडो सीखा हैगा, क्या आपने सेल्फ डिफेंस के लिए सीखा या आपको शौक था?
It's my passion और बाकी सर की मोटिवेशन है, जो भी सर बोलते हैं, love the pain, enjoy the game, कभी डरना नहीं है, never give up in the life।
अब तक आप कितने स्टेट लेवल के मैच खेल चुके हो आप?
मैं स्टेट लेवल और ये हमारे डेली हम आते रहते हैं आफ्टर वन ईयर, नेशनल, इंटरनेशनल। जो क्वालिफाई करता है वही आगे जाता है।
आपकी और क्या क्या अचीवमेंट है?
अभी रिसेंटली मैंने इंटरनेशनल खेला है चंडीगढ़ में, इंडो नेपाल।
तो आज जो कॉलेज में 64 एथलीट मीट हुई है, तो इसके बारे में आप क्या कहना चाहोगे कि लड़कियों में एक नई पावर, नई ऊर्जा का निर्माण होता है?
मैं बस यही एक मैसेज देना चाहूँगी, never give up in life। अगर आपने कुछ भी करना है, अगर सोचा है, उसको करो। ये नहीं कि कभी अगर आपने सोचा है उसको नहीं कर रहे, ये अचीवमेंट नहीं होगी आपकी। जो भी सोच रहे हो उसको करके रहो।
ਜੋ ਕਲਾਸ ਖੜੀ ਨਜ਼ਰ ਆ ਗਈ, ਜੈਸਮੀਨ ਜੀ, ਤੁਸੀਂ ਇੱਥੇ 64 ਐਥਲੈਟਿਕ ਮੀਟ ਦੇ ਵਿੱਚ ਸਟਾਫ ਦੇ ਵਿੱਚ ਰੇਸ ਦੇ ਵਿੱਚ ਤੁਸੀਂ ਫਸਟ ਆਏ ਹੋ। ਕੀ ਕਹਿਣਾ ਚਾਹੋਗੇ ਇਸ ਕਾਲਜ ਦੇ ਵਿੱਚ, ਕਾਲਜ ਦੇ ਇਸ ਉਪਰਾਲੇ ਦੇ ਬਾਰੇ?
ਇਸ ਬਾਰੇ ਮੈਂ ਇਹ ਕਹਿਣਾ ਚਾਹੁੰਦੀ ਕਿ ਕਾਲਜ ਬਹੁਤ ਵਧੀਆ ਬੱਚਿਆਂ ਨੂੰ ਮੋਟੀਵੇਟ ਕਰ ਰਿਹਾ ਆ ਤੇ ਕੁੜੀਆਂ ਨੂੰ ਵੱਧ ਤੋਂ ਵੱਧ ਇਹਦੇ ਵਿੱਚ ਇਨਵੋਲਵ ਹੋਣਾ ਚਾਹੀਦਾ ਹੈ ਕਿ ਬੱਚਿਆਂ ਦੇ ਅੱਗੇ ਜਾ ਕੇ ਕੋਈ ਹੈਲਥ ਇਸ਼ੂਜ਼ ਨਾ ਆਉਣ, ਕਿਉਂਕਿ ਅੱਜ ਕੱਲ੍ਹ ਫਿਟਨੈਸ ਬਹੁਤ ਜ਼ਰੂਰੀ ਹੈ ਬੱਚਿਆਂ ਦੇ ਲਈ ਤੇ ਫਿਟਨੈਸ ਬੱਚਿਆਂ ਨੂੰ ਫਿਜ਼ੀਕਲੀ ਤੇ ਮੈਂਟਲੀ ਫਿਟ ਕਰਦਾ ਆ।
ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਆਮ ਤੌਰ ਤੇ ਲੜਕੀਆਂ ਬਹੁਤ ਮੋਬਾਈਲ ਦੇ ਉੱਤੇ, ਲੜਕੀਆਂ ਤਾਂ ਕੀ ਲੜਕੇ ਵੀ ਮੋਬਾਈਲ ਔਰ ਹੋਰ ਕੇ ਪਾਸੇ ਬਿਜ਼ੀ ਰਹਿੰਦੇ ਨੇ, ਵੀ ਉਹਨਾਂ ਨੂੰ ਸਟੱਡੀ ਦੇ ਨਾਲ ਨਾਲ ਆਪਣੀ ਫਿਟਨੈਸ ਔਰ ਆਪਣੀ ਆਪਣੀ ਹੈਲਥ ਦੇ ਬਾਰੇ ਧਿਆਨ ਦੇਣਾ ਚਾਹੀਦਾ ਹੈਗਾ।
ਹਾਂਜੀ ਸਰ, ਜ਼ਰੂਰ ਦੇਣਾ ਚਾਹੀਦਾ ਹੈ, ਕਿਉਂਕਿ ਇਕੱਲੀ ਪੜ੍ਹਾਈ ਦੇ ਨਾਲ ਬੰਦਾ ਕੁਝ ਵੀ ਨਹੀਂ ਕਰ ਸਕਦਾ। ਜੇ ਬੰਦੇ ਦੀ ਸਿਹਤ ਚੰਗੀ ਹੋਊਗੀ ਤਾਂ ਉਹ ਅੱਗੇ ਜ਼ਰੂਰ ਸਕਸੈਸ ਹੁੰਦਾ ਆ।
ਇਸ ਕਾਲਜ ਵਿੱਚ ਹੋਰ ਕੀ ਕੀ ਐਕਟੀਵਿਟੀ ਹੋਈ ਅੱਜ?
ਸਰ, ਅੱਜ ਇੱਥੇ 100 meter race, sack race, spoon and potato race ਹੋ ਰਹੀ ਹੈ ਤੇ ਹੋਰ ਵੀ ਮਤਲਬ ਗੇਮਸ ਹੋ ਰਹੀਆਂ ਨੇ, ਚੱਲ ਰਹੀਆਂ ਨੇ।
ਸਕੂਲ ਦੇ ਸਟਾਫ ਐਂਡ ਸਕੂਲ ਦੇ ਪ੍ਰਿੰਸੀਪਲ ਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਸਾਡੇ ਪ੍ਰਿੰਸੀਪਲ ਤੇ ਕਾਲਜ ਦਾ ਸਟਾਫ ਬਹੁਤ ਅੱਛਾ ਆ, ਬਹੁਤ ਮੋਟੀਵੇਟ ਕਰਦਾ ਆ ਤੇ ਮੈਂ ਚਾਹੁੰਦੀ ਹਾਂ ਕਿ ਬੱਚੇ ਵੱਧ ਤੋਂ ਵੱਧ ਇਸ ਚੀਜ਼ ਦੇ ਵਿੱਚ ਆਪਣੇ ਪਾਰਟਿਸਿਪੇਟ ਕਰਨ।
ਅੱਜ ਸਾਡੇ ਨਾਲ ਮੌਜੂਦ ਨੇ ਕਾਲਜ ਦੇ ਪ੍ਰਿੰਸੀਪਲ ਕਮਲਜੀਤ ਕੌਰ ਗਰੇਵਾਲ ਜੀ। ਸਤਿ ਸ਼੍ਰੀ ਅਕਾਲ ਕਮਲਜੀਤ ਜੀ।
ਸਤਿ ਸ਼੍ਰੀ ਅਕਾਲ ਸਰ।
ਮੇਰੇ ਵੱਲੋਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਜੀ, ਕਿਉਂਕਿ ਅਸੀਂ 64th Annual Athletic Meet Khalsa College for Women the organise ਕੀਤੀ ਹੈ ਤੇ ਇਹਦੇ ਵਿੱਚ ਅਸੀਂ ਜਿਹੜੇ ਸਾਡੇ ਚੀਫ ਗੈਸਟ ਸੀਗੇ ਡਾਕਟਰ ਮਲਿਕ, ਉਹ ਡਾਇਰੈਕਟਰ ਹੈ ਪੰਜਾਬ ਯੂਨੀਵਰਸਿਟੀ ਦੇ, ਉਹਨਾਂ ਵੱਲੋਂ ਇਹ ਕਿਹਾ ਗਿਆ ਸੀ ਵੀ ਇਹ ਮਿਨੀ ਯੂਨੀਵਰਸਿਟੀ ਹੈਗੀ ਖੇਡਾਂ ਦੀ। ਸੋ ਇਹ ਸਾਡੇ ਲਈ ਬਹੁਤ ਪ੍ਰਾਊਡ ਮੋਮੈਂਟ ਹੈ, ਕਿਉਂਕਿ ਸਾਡੇ ਬਹੁਤ ਸਾਰੀਆਂ ਗੇਮਸ ਹੈ ਤੇ ਬੱਚੇ ਬਹੁਤ ਪਾਰਟੀਸਪੇਸ਼ਨ ਚਾਹੁੰਦੇ ਤੇ ਮੈਡਲਸ ਵੀ ਬਹੁਤ ਆਉਂਦੇ। ਸਾਡੇ ਇੰਟਰਨੈਸ਼ਨਲ ਖਿਡਾਰਨ ਹੈਗੀ ਸਾਡੀ ਜਿਹੜੀ ਸਾਈਕਲਿੰਗ ਲਈ ਜਸਮੀਤ ਕੌਰ ਸੇਖੋਂ, ਜਿਹਨੇ ਹੁਣੇ ਹੁਣੇ ਏਸ਼ੀਆ ਕੱਪ ਥਾਈਲੈਂਡ 'ਚ ਉਹਨੇ ਪਾਰਟੀਸਪੇਸ਼ਨ ਕੀਤੀ ਹੈ। ਸੋ ਸਾਡੇ ਲਈ ਇਹ ਚੀਜ਼ ਬਹੁਤ ਪ੍ਰਾਊਡ ਹੈਗੀ ਜੀ।
ਜਿਸ ਤਰ੍ਹਾਂ ਕਿ ਸਟੂਡੈਂਟਸ ਨੂੰ ਸਟੱਡੀ ਦੇ ਨਾਲ ਨਾਲ ਗੇਮਾਂ ਦੇ ਨਾਲ ਵੀ ਜੋੜਨਾ ਚਾਹੀਦਾ ਹੈਗਾ, ਹੋਰ ਤੁਸੀਂ ਸਟੂਡੈਂਟਸ ਵਾਸਤੇ, ਲੜਕੀਆਂ ਵਾਸਤੇ ਹੋਰ ਕਿਹੜੇ ਕਿਹੜੇ ਉਪਰਾਲੇ ਕਰ ਰਹੇ ਹੋ?
ਸਰ, ਅਸੀਂ ਟਾਈਮ ਟੂ ਟਾਈਮ ਵਰਕਸ਼ਾਪਸ ਕਰਾਉਂਦੇ ਰਹਿੰਦੇ ਹਾਂ। ਇੱਕ ਸਾਡੀ ਰੈਗੂਲਰ ਵਰਕਸ਼ਾਪ ਚੱਲਦੀ ਹੈ ਮਾਰਸ਼ਲ ਆਰਟ ਤੇ ਸੈਲਫ ਡਿਫੈਂਸ ਦੀ, ਜਿੱਥੇ ਕਿ ਬੱਚਿਆਂ ਨੂੰ ਨਾ ਸਿਰਫ ਪੜ੍ਹਾਈ ਨਹੀਂ, ਆਪਣਾ ਬਚਾਓ ਕਰਨਾ ਤੇ ਬਾਕੀ ਸਾਰੀ ਨੈਚੁਰਲ ਚੀਜ਼ਾਂ ਨਾਲ ਜੁੜਨਾ। ਅਸੀਂ ਸਵੇਰੇ ਵੀ ਰਨਿੰਗ ਤੇ ਯੋਗਾ ਟ੍ਰੇਨਿੰਗ ਵੀ ਕਰਾਉਂਦੇ ਹਾਂ ਬੱਚਿਆਂ ਦੀ।
ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ, ਚੈਨਲ ਦੇ ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਤਾਂ ਜੋ ਲੇਡੀਜ਼ ਔਰ ਲੜਕੀਆਂ ਆਪਣੇ ਆਪ ਨੂੰ ਇੱਕ ਹਰ ਤਰ੍ਹਾਂ ਦੇ ਹਾਲਾਤਾਂ ਦਾ ਸਾਹਮਣਾ ਕਰਨ ਦੇ ਲਈ ਗੇਮਿੰਗ ਜੁਆਇਨ ਕਰ, ਜੂਡੋ, ਮਾਰਸ਼ਲ ਆਰਟ ਜਾਂ ਕਰਾਟੇ ਵਗੈਰਾ, ਇੱਕ ਛੋਟਾ ਜਿਹਾ ਮੈਸੇਜ ਦੇ ਦਿਓ ਸਾਡੇ ਕੋਲ।
ਕੱਲ੍ਹ ਇੰਟਰਨੈਸ਼ਨਲ ਵਿਮਨਸ ਡੇ ਹੈ 8 ਮਾਰਚ ਨੂੰ। ਉਹਦੇ ਲਈ ਇੱਕ ਸਪੈਸ਼ਲ ਮੈਸੇਜ ਹੈ ਕਿ ਵੀ empowerment not only through rights ਹੁੰਦੀ ਹੈ, ਬਟ ਗੇਮਿੰਗ ਨਾਲ ਆਪਣੇ ਆਪ ਨੂੰ ਫਿਜ਼ੀਕਲੀ ਫਿਟ ਰੱਖਣ ਨਾਲ ਇੱਕ ਵੂਮਨ ਲਈ ਇਹ ਬਹੁਤ ਵੱਡੀ ਚੀਜ਼ ਹੈ। ਜਦ ਤੱਕ ਉਹ ਫਿਜ਼ੀਕਲੀ ਫਿਟ ਆਪ ਨਹੀਂ ਰਹਿੰਦੀ, ਆਪਣਾ ਘਰ ਸੰਸਾਰ ਤੇ ਅੱਗੇ ਬੱਚਿਆਂ ਨੂੰ ਨਹੀਂ ਲੁੱਕ ਆਫਟਰ ਕਰ ਪਾਉਂਦੀ। ਸੋ ਉਹਦੇ ਲਈ ਅਸੀਂ ਇਹ ਬੱਚਿਆਂ ਨੂੰ ਤਿਆਰੀ ਕਰਾ ਰਹੇ ਹਾਂ ਕਿ ਬੱਚੇ ਆਪਣੇ ਆਪ ਨੂੰ ਫਿਜ਼ੀਕਲੀ ਫਿਟ ਰੱਖਣ।
Thank you madam, thank you madam. ਜਿਸ ਤਰ੍ਹਾਂ ਕਿ ਪ੍ਰਿੰਸੀਪਲ ਮੈਮ ਨੇ ਕਿਹਾ ਕਿ ਬੱਚਿਆਂ ਨੂੰ ਸਟੱਡੀ ਦੇ ਨਾਲ ਨਾਲ ਉਹਨਾਂ ਨੂੰ ਫਿਟਨੈਸ ਤੇ ਆਪਣੀ ਹੈਲਥ ਦੇ ਨਾਲ ਜੋੜਨ ਦਾ ਇਸ ਕਾਲਜ ਦਾ ਇੱਕ ਜੋ ਉਪਰਾਲਾ ਹੈ, ਜਿਸ ਦੇ ਕਾਰਨ ਹੀ ਉਹ ਜਿਹੜੇ ਐਥਲੈਟਿਕ ਮੀਟਸ ਕਰਵਾਉਂਦੇ ਰਹਿੰਦੇ ਨੇ, ਜਿਸ ਨਾਲ ਸਟੂਡੈਂਟਸ ਦੇ ਵਿੱਚ ਹਿੰਮਤ, ਹੌਸਲਾ ਔਰ ਸਟੱਡੀ ਦੇ ਨਾਲ ਨਾਲ ਉਹਨਾਂ ਦੀ ਲਗਨ ਵੀ ਵੱਧਦੀ ਹੈ। ਇਸ ਦੇ ਨਾਲ ਕੈਮਰਾ ਪਰਸਨ ਕੁਲਦੀਪ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।